ਮੇਰੇ ਕੋਲ ਤਾਂ ਬਹੁਤ ਮੁੱਦੇ ਨੇ। ਮੈਂ ਹਮੇਸ਼ਾ ਹਰ ਵੇਰ ਜਿਹੜੇ ਉਹ ਇਹ ਤਖਤੀ ਦਾ ਅਸੀਂ ਹੁਣ ਪ੍ਰਦਰਸ਼ਨ ਜਿਹੜਾ ਉਹ ਆਪਣਾ ਜਿਹੜਾ ਹੈ ਉਹ ਕਰਾਂਗੇ, ਕਿਉਂਕਿ ਸਾਡੇ ਐਲਓਪੀ ਸਾਹਿਬ ਵੀ ਸਾਰੇ ਆਏ ਨੇ।
ਤਖਤੀ ਹੈ ਤੁਹਾਡੇ
ਸੋ ਅੱਜ ਨਸ਼ਾ ਤਸਕਰਾਂ ਦੀ ਗੱਲ ਦੇ ਉੱਤੇ ਦੇਖੋ, ਮੈਂ ਤੁਹਾਡੇ ਮਾਧਿਅਮ ਚ ਕਹਿਣਾ ਚਾਹਨਾ ਕਿ ਜਿਹੜੇ ਆਮ ਲੋਕ ਨੇ, ਸੋ ਇਸ ਕਰਕੇ ਜਿਹੜੇ ਹੋਰ ਵੀ ਲੋਕਾਂ ਦੇ ਬਹੁਤ ਮੁੱਦੇ ਨੇ, ਇਹਦੇ ਨਾਲ ਨਾਲ ਜਿਹੜੇ ਪੰਜਾਬ ਦੇ ਅੰਦਰ ਸੀਐਨਜੀ ਪਲਾਂਟ ਲੱਗਣ ਜਾ ਰਹੇ, ਦੇਖੋ ਇੱਕ ਬਹੁਤ ਵੱਡਾ ਮੁੱਦਾ ਹੈ, ਐਨਵਾਇਰਮੈਂਟ ਦਾ ਮੁੱਦਾ ਹੈ, ਹੇਠਲੇ ਪਾਣੀ ਨੂੰ ਬਚਾਉਣ ਦਾ ਮੁੱਦਾ ਹੈ। ਔਰ ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਦੇ ਉੱਤੇ ਭੋਗਪੁਰ, ਆਦਮਪੁਰ, ਸਮਰਾਲਾ, ਘੁੰਗਰਾਲੀ ਕਲਾਂ ਬਹੁਤ ਦੇ ਅੰਦਰ ਪ੍ਰਦਰਸ਼ਨ ਹੋ ਰਹੇ ਨੇ।
ਜੇ ਵਿਰੋਧੀ ਧਿਰ ਕਹੀਏ ਤਾਂ ਹੁਣ ਤਾਂ ਉਹ ਵੀ ਨਹੀਂ ਰਹੀ ਵਿਰੋਧੀ ਧਿਰ। ਉਹਨਾਂ ਨੂੰ ਕਹੋ ਤੁਸੀਂ ਆਪਣੀ ਪਾਰਟੀ ਸੰਭਾਲ ਲਓ, ਅਸੀਂ ਆਪਣਾ ਪੰਜਾਬ ਆਪ ਸੰਭਾਲ ਲਾਂਗੇ। ਹਮੇਸ਼ਾ ਤੋਂ ਪਿਛਲੇ ਜਿਹੜੇ ਤੁਸੀਂ ਦੇਖਦੇ ਆ ਰਹੇ ਆ ਕਿ ਜਦੋਂ 4 ਸਾਲ ਹੁੰਦੇ, ਉਦੋਂ ਆਪਣੇ ਚੋਣ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਕਰਦੇ ਆ।
ਦੇਖੋ, ਗੱਲ ਆ, ਇਹ ਕੋਈ ਕੱਲ ਦੀ ਗੱਲ ਨਹੀਂ ਜਿਹੜੀ ਅੱਜ ਹੋ ਗਈ। ਇਸ ਗੱਲ ਨੂੰ ਚੱਲਦੇ ਹੋਏ 1.5 ਸਾਲ ਤੋਂ ਉੱਪਰ ਹੋ ਗਿਆ, 2 ਸਾਲ ਹੀ ਹੋ ਗਏ, 21 ਦੇ ਵਿੱਚ ਚਾਲੂ ਹੋਇਆ ਸੀ ਤੇ ਅੱਜ 2025 ਆ ਗਈ, 4 ਸਾਲ ਤੋਂ ਉੱਪਰ ਹੋ ਗਿਆ ਇਹ ਕੰਮ ਚੱਲਦੇ ਨੂੰ। ਸੈਂਟਰ ਨੇ ਆ ਔਰ ਸੈਂਟਰ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮੀਡੀਏਟ ਕਰਨ ਦਾ ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਆਪਣੇ ਫਰਜ਼ ਦੀ ਅਦਾਇਗੀ ਨਹੀਂ ਕੀਤੀ।
ਉਹਨਾਂ ਦਾ ਕਹਿਣਾ ਸਰ, ਜਿਹੜਾ ਉਦਯੋਗ ਹੈ ਉਹ ਬਹੁਤ ਪ੍ਰਭਾਵਿਤ ਹੋ ਰਿਹਾ ਹੈ, ਇਸ ਕਰਕੇ
ਉਦਯੋਗ ਪ੍ਰਭਾਵਿਤ ਹੋ ਰਿਹਾ, ਮੈਂ ਮੰਨਦਾ ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਲੇਕਿਨ ਉਹਦੇ ਨਾਲ ਨਾਲ ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ। ਉਦਯੋਗ ਉਦੋਂ ਨਹੀਂ ਪਤਾ ਸੀ ਜਦੋਂ ਇਹ ਬੈਠੇ ਸੀ ਤੇ ਇੰਨੀ ਦੇਰ ਇਹਨਾਂ ਨੂੰ ਹੋ ਗਈ, ਫਿਰ ਡੇਟ ਤੇ ਡੇਟ ਦਵਾਈ ਜਾਂਦੇ ਹੋ, ਸਟੈਂਡ ਕਿਉਂ ਨਹੀਂ ਲਿਆ? ਵਿਧਾਨ ਸਭਾ ਅੱਜ ਹੈ, ਪੁੱਛਾਂਗੇ ਇਹਨਾਂ ਨੂੰ ਉੱਥੇ।
ਰਾਣਾ ਜੀ, ਇੱਕ ਵੱਖਰੀ ਜੀ ਗੱਲ ਮਨਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ, ਉਹ ਕਹਿੰਦੇ ਕਿਸਾਨ ਤਾਂ ਆਪ ਉਡੀਕਦੇ ਸੀ ਕਿ ਸਾਨੂੰ ਉਠਾਓ, ਕਹਿੰਦੇ ਮੈਨੂੰ ਇਹ ਲੱਗਦਾ।
ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਕਹਿ ਰਹੇ ਆ? ਇਹਨਾਂ ਨੂੰ ਪੁੱਛੋ।
ਰਾਣਾ ਸਾਹਿਬ, ਤੁਸੀਂ
ਗਿਆਸਪੁਰੇ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਬਿਠਾਏ ਸੀ ਕਿਸਾਨ, ਜਿਹੜਾ ਤੁਹਾਨੂੰ ਪਤਾ ਕਿ ਵੀ ਤੁਹਾਨੂੰ ਕਹਿੰਦੇ ਚੱਕੋ ਸਾਨੂੰ।
ਰਾਣਾ ਸਾਹਿਬ, ਤੁਸੀਂ ਕਿਸਾਨੀ ਦੀ ਨਬਜ਼ ਚੰਗੀ ਤਰ੍ਹਾਂ ਸਮਝਦੇ ਹੋ, ਕਿਸਾਨੀ ਨਾਲ ਤਾਲੁਕ ਰੱਖਦੇ ਹੋ। ਐਕਸ਼ਨ ਦਾ ਰਿਐਕਸ਼ਨ ਕੀ ਹੋਏਗਾ? ਹੁਣ ਕਿਸਾਨ ਕੀ ਕਰਨਗੇ? ਤੁਹਾਨੂੰ ਲੱਗਦਾ ਕਿ
ਵੀ ਕਿਸਾਨਾਂ ਦਾ ਤਾਂ ਮੈਨੂੰ ਪਤਾ ਨਹੀਂ, ਇਹ ਤਾਂ ਹੁਣ ਬਾਜਵਾ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹੋਏਗਾ।
ਇਹ ਤੁਸੀਂ